ਇਹਨਾਂ ਪੈੜਾਂ ਦਾ ਕੁਛ ਨਹੀਂ ਆ ਉਸ।
10-12 ਕੁੱਤੇ ਪਾਇਆ ਵਾ। ਹਾਂ ਵੀ ਜਦ ਹੋਰਾ ਫੜਕਾ ਕੇ ਝੱਲਿਆ ਹੋਣਾ ਜਾਂ ਭੈਣ ਚੋਗਾ।
ਪਰਾਂ ਪਰਾਂ ਪਰਾਂ।
ਉਹਦਾ ਕਰਮ ਕੱਕ ਇੱਧਰ ਖੂਨ ਗਲਾ।
ਆਇਆ ਵੀਰੇ ਅੰਦਰ ਯਾਰ, ਕੰਬੇ ਪਿਆ ਨੀ ਕਿ ਕਤੂਰੇ ਹੁਣ ਮਾਰੇ ਅੰਦਰ ਭੈਣ ਹੋ ਗਏ, ਇਸ ਤਰ੍ਹਾਂ ਕੰਬਰਾ ਕਤੂਰਾ ਤੜਕੀ ਮਾ।
ਉਹ ਦੇਖ ਚਿੱਟੇ ਦਾ ਦੇਖਣਾ, ਇੰਨੇ ਉੱਚੇ ਤਾਂ ਥੋੜੀ ਵੱਜਣਗੇ।
ਐਨੇ ਉੱਚਾ ਕੁੱਤੇ ਦਾ ਨਹੀਂ ਪੈਣਾ
ਉਹਦਾ ਨਾ ਪੈੜਾਂ ਆਈਆਂ ਇਸ ਤਰ੍ਹਾਂ ਦੇ ਉੱਧਰ ਨੂੰ ਜਾ ਰਹੀਆਂ ਪੈੜਾਂ।
ਦੋ ਆ ਭੈਣ।
ਦੋ ਆ, ਦੋ।
ਦੋ ਆ।
ਦੋ ਆ ਜੀ, ਦੋ।
ਦੋ ਆ,
ਕੁੱਤਾ ਇੱਕ ਵੀ ਇੱਧਰ ਵੀ ਪੈੜਾ 10 12 ਕੁੱਤੇ ਦੇ।
ਦਰਖਤ 'ਤੇ ਬੈਠੇ ਹੋਗੇ।
ਜੋ ਆ ਜਾਓ ਭੋਗ ਤੇ ਬਾਅਦ ਸਾਰੇ।
ਜੋ ਦਰਖਤ 'ਤੇ ਬੈਠੇ ਹੋਣੇ ਕਿਤੇ ਨਾ ਕਿਤੇ, ਦੇਖ
ਮੈਂ ਕਹਿੰਦਾ ਵੀ ਤੁਰੋ ਖੇਤਾਂ ਖੇਤਾਂ ਸਾਰੇ, ਠੀਕ ਆ ਵੀ।
ਚੜੇ ਨੇ ਦਰਖਤ ਵੀ।
ਦਰਖਤ 'ਤੇ ਬੈਠੇ
ਦਿਨ ਤਾਂ ਦਰਖਤ ਕੱਟਾ।
ਰੱਖੋ ਸਾਰੇ।
ਠੀਕ ਨੀ ਗੱਲ ਆ?
ਦਰਖਤ।
ਚਰਨਜੀਤ ਸਿੰਘ ਗੱਲ ਕਰ ਰਹੇ ਹੋ ਜੀ? ਸਰ, ਵਾਈਲਡ ਲਾਈਫ ਤੋਂ ਗੱਲ ਪੁੱਛਣਾ ਸੀ ਸਰ, ਸਾਡੇ ਪਿੰਡ ਚੀਤਾ ਆ ਗਿਆ ਜੀ।
ਕਿਹੜਾ ਪਿੰਡ ਤੁਹਾਡਾ?
ਡਕਾਲਾ ਜੀ।
ਡਕਾਲਾ?
ਹਾਂਜੀ।
ਅੱਛਾ, ਇੱਥੇ ਫੋਟੋ ਹੈਗੀ?
ਹਾਂ ਜੀ, ਸਾਰਾ ਕੁਝ ਹੈ ਜੀ। ਫੋਟੋ ਤਾਂ ਨਹੀਂ ਹੈਗੀ ਜੀ, ਬਾਕੀ ਨੁਕਸਾਨ ਦੀ ਫੋਟੋ ਹੈ ਜੀ।
ਨੁਕਸਾਨ ਕੀ ਕਰਦਾ?
ਜਾਨਵਰਾਂ ਦਾ ਕਰਦਾ ਜੀ, ਕੁੱਤਿਆਂ ਦਾ, ਕੁੱਤਿਆਂ ਦਾ ਕਰਤਾ ਜੀ।
ਅੱਛਾ।
ਹਾਂ ਜੀ।
ਨੰਬਰ ਨੋਟ ਕਰੋ ਜੀ ਹੁਣ, ਮੈਂ ਤਾਂ ਛੁੱਟੀ ਤੇ ਬਾਹਰ ਜਾ ਰਿਹਾ।
ਅੱਛਾ ਜੀ, ਆਹ ਛੁੱਟੀ ਤੇ ਨਹੀਂ ਦੇਖੋ ਜੀ।
ਹੈਂ?
ਅੱਛਾ ਜੀ।
ਨੰਬਰ ਨੋਟ ਕਰਿਓ।
ਨੰਬਰ ਨੋਟ ਕਰ।
ਪਤਾ ਨਹੀਂ ਵੀ ਤੇਂਦੂਆ ਚੀਤਾ।
ਹਾਂ ਹਾਂ।
ਕੀ ਨਾਮ ਹੈ ਬਾਈ ਆਪਣਾ? ਕਿਹੜਾ?
ਮੇਰਾ ਨਾਮ ਰੇਸ਼ਮ ਸਿੰਘ, ਪਿੰਡ ਡਕਾਲਾ।
ਕੀ ਜਿਹੜੇ ਕੁੱਤੇ ਵਗੈਰਾ ਮਾਰੇ ਹੋਏ ਨੇ, ਕਿ ਕਿਸ ਦੇ ਮਾਰੇ ਹੋਏ ਨੇ?
ਇਹ ਤੇਂਦੂਏ ਦੇ ਮਾਰੇ ਹੋਏ ਨੇ ਬਈ।
ਕਦੋਂ?
ਇਹ ਰਾਤ 11 ਕੁ ਵਜੇ ਲਾ ਲਿਓ, ਰਣਧੀਰ ਸਿੰਘ ਦੇ ਘਰ ਮੂਹਰੇ ਦੋ, ਉੱਥੇ ਨਾਲੇ ਪੈੜਾਂ ਨੇ। ਬਾਕੀ ਤੜਕੀ 5 ਵਜੇ, 4-5 ਵਜੇ ਸਾਡੇ ਘਰੇ ਲਾ ਲਾ ਤਿੰਨ ਚਾਰ ਕੁਤਰੀਏ ਨਵੀਂ ਕੋਠੀ 'ਚ ਉੱਥੇ ਮਾਰੇ ਪਏ ਨੇ। ਹੁਣ ਸਰਕਾਰ ਕੋਈ ਗੌਰ ਕਰੇ, ਕੋਈ ਅਫਸਰ ਜਾਂ ਕੋਈ ਵੀ ਬੰਦਾ ਭੇਜੇ।
ਕੋਈ ਗੱਲਬਾਤ ਹੋਈ ਹੈ ਮਹਿਕਮੇ ਦੇ?
ਨਾ ਜੀ, ਸਾਡੇ ਕੋਲ ਨਾ ਕਿਸੇ ਦਾ ਨੰਬਰ, ਨਾ ਕਿਸੇ ਨਾਲ ਗੱਲਬਾਤ ਹੋਈ।
ਕਿੰਨਾ ਕੁ ਨੁਕਸਾਨ ਕਰ ਗਿਆ ਰਾਤ?
ਨੁਕਸਾਨ ਜਾਨਵਰੇ ਖਾ ਗਿਆ ਜੀ, ਨੁਕਸਾਨ ਇਹ ਅਣਬੁੱਲਾ ਧਨ ਮਾਰਤਿਆ, ਨੁਕਸਾਨ ਇਹ ਆ ਨਾ ਇਹ।
ਬੰਦਿਆਂ ਨੂੰ ਵੀ ਖਤਰਾ?
ਬੰਦਿਆਂ ਨੂੰ ਖਤਰਾ ਜੀ, ਕੋਈ ਬੇਭੁਲੇਖੇ ਤੜਕੇ ਹੀ ਬੰਦਾ ਬਾਹਰ ਨਿਕਲ ਜੇ, ਉਹਨੂੰ ਕਿਹੜਾ ਛੱਡਦਾ।
ਬਾਹਰਲੇ ਡੇਰੇ ਵਾਲੇ ਕੱਖ ਕੰਡਾ ਪਾਈਏ।
ਅਨਾਉਂਸਮੈਂਟਾਂ ਹੋ ਰਹੀਆਂ ਪਿੰਡ?
ਹਾਂ, ਅਨਾਉਂਸਮੈਂਟ ਹੋ ਰਹੀ ਆ, ਬਾਬੇ ਨੇ ਕਰੀ ਆ ਅਨਾਉਂਸਮੈਂਟ ਜੀ।
ਦੋਏ ਗੁਰਦੁਆਰੇ।
ਦੋਏ ਗੁਰਦੁਆਰਿਆਂ 'ਚ।
ਕੀ ਨਾਮ ਹੈ ਬਾਈ?
ਮੇਰਾ ਨਾਮ ਵੀਰੇ ਗੱਗੀ ਆ, ਪਿੰਡ ਡਕਾਲਾ ਆਪਣਾ।
ਅੱਛਾ ਜੀ, ਕੀ ਹੋਇਆ ਰਾਤ?
ਵੀ ਜੀ, ਰਾਤ ਨਾ ਇੱਥੇ ਕਤੂਰੀਏ ਸਾਡੇ ਕਾਫੀ ਨੁਕਸਾਨ ਕਰ ਗਿਆ ਚੀਤਾ। ਪਤਾ ਨਹੀਂ ਚੀਤਾ ਸੀ ਬਈ ਤੇਂਦੂਆ, ਉਹ ਪਤਾ ਨਹੀਂ ਹੈਗਾ ਆਪਾਂ ਨੂੰ ਇਹਦੇ ਬਾਰੇ ਐਗਜ਼ੈਕਟ। ਤੇ ਬਾਕੀ ਇਹਦੀ ਗੌਰ ਕਰੀ ਜਾਏ ਜਲਦੀ ਤੋਂ ਜਲਦੀ। ਹੁਣ ਸਾਡੇ 4-5 5 ਫੁੱਟ ਤੱਕ ਕੰਧਾਂ ਦੇ ਵੀ ਨਿਸ਼ਾਨ ਪਾਏ ਹੋਏ ਅੰਦਰ ਕੋਠੀ 'ਚ, ਦੇਖ ਲਓ ਜਾ ਕੇ।
ਕਾਹਦੇ ਨਿਸ਼ਾਨ?
ਵੀ ਖੂਨ ਦੇ, ਬਲੱਡ ਦੇ ਕਤੂਰੀਏ ਮਾਰੇ ਹੋਏ ਆ। ਘੱਟੋ ਘੱਟ 10-12 ਕਤੂਰੀਏ ਸੀ ਇੱਥੇ ਉਹਨਾਂ ਦੇ, ਤਿੰਨ ਚਾਰ ਦਿਨ ਚਲੋ ਡੈੱਡ ਬੋਡੀਆਂ ਪਈਆਂ ਉਹਨਾਂ ਦੀਆਂ, ਪਰ ਮਰੇ ਪਏ ਆ। ਬਾਕੀਆਂ ਦਾ ਪਤਾ ਨਹੀਂ ਲੱਗ ਰਿਹਾ ਹੈਗਾ। ਤੇ ਬਾਕੀ ਹੁਣ ਇਹਦਾ ਸਰਕਾਰ ਨੂੰ ਬੇਨਤੀ ਆ ਵੀ ਇਹਦੀ ਗੌਰ ਕਰੀ ਜਾਏ ਤੇ ਇਹਨੂੰ ਕਾਬੂ ਕਰਿਆ ਜਾਵੇ, ਵੀ ਕਿਸੇ ਬੰਦੇ ਦਾ ਵੀ ਨੁਕਸਾਨ ਕਰਦਾ ਤਾਂ ਹਨੇਰੇ ਸਵੇਰੇ ਚਲੋ ਨਿਕਲਦਾ ਹੀ ਆ ਅਗਲਾ, ਬਾਹਰ ਡੇਰਿਆਂ 'ਚ ਬੈਠੇ ਆ ਅਸੀਂ। ਵੀ ਇਹਦਾ ਚਲ ਜਲਦੀ ਤੋਂ ਜਲਦੀ ਕੋਈ ਕਾਬੂ ਕਰੇ ਇਹਨੂੰ ਕਿਸੇ ਤਰ੍ਹਾਂ ਸਰਕਾਰ।
ਘਰਾਂ ਦੇ ਵਿੱਚ ਵੀ ਆਏ ਬਾਈ?
ਨਹੀਂ, ਘਰਾਂ 'ਚ ਤਾਂ ਨਹੀਂ ਆਇਆ ਹੈਗਾ ਇਹ, ਘਰੇ ਆ ਵੈਸੇ ਇਹ ਆਪਣਾ ਘਰੇ ਆ ਵੈਸੇ, ਬਾਗਲ ਨੇ ਸਾਡੇ ਬਾਹਰ। ਹਾਂ।
ਤੇ ਕੋਈ ਹੋਰ ਪਸ਼ੂ ਜਾਨਵਰ ਨੂੰ?
ਨਾ, ਹੋਰ ਪਸ਼ੂ ਦਾ ਕੁਛ ਨਹੀਂ ਹੋਇਆ, ਕਤੂਰਿਆਂ ਦਾ ਕਰਿਆ ਫਿਲਹਾਲ। ਬਾਕੀ ਹੁਣ ਅੱਗੇ ਵੀ ਹੋ ਸਕਦਾ ਜੇ ਨਾ ਗੌਰ ਹੋਵੇ।
ਕਿੰਨੇ ਕੁ ਜਿਹੜੇ ਲੱਗਦਾ ਹੈਗਾ?
10 ਕੁ ਕਤੂਰੇ ਦਾ ਹੋ ਗਿਆ।
ਵੀ 10 ਕੁ ਕਤੂਰੇ ਮਾਰਤੇ, ਦੋ ਉੱਥੇ ਮਾਰਤੇ ਆਪਣੇ ਘਰ ਤੇ, ਬਾਕੀ ਇੱਧਰ ਤਿੰਨ ਚਾਰ ਕਤੂਰੇ ਦੇ ਮਰੇ ਪਏ ਆ, ਬਾਕੀ ਵਾਲਾ ਲੱਭ ਨਹੀਂ ਰਹੇ।
ਨਿਸ਼ਾਨ ਵਗੈਰਾ ਪੈਰਾਂ?
ਨਿਸ਼ਾਨ ਦੇ ਹੈਗੇ ਨੇ ਇੱਥੇ ਪੈਰਾਂ ਦੇ, ਤੁਹਾਨੂੰ ਦਿਖਾ ਦਾਂਗੇ, ਕੋਈ ਗੱਲ ਨਹੀਂ ਬਾਅਦ ਚ।
ਕੀ ਲੱਗਦਾ, ਕਿੰਨੇ ਕੁ ਤੇਂਦੂਏ ਲੱਗਦਾ ਗਾ?
ਦੋ ਤਾਂ ਲੱਗ ਰਹੇ ਨੇ ਇਹ।
ਕੋਈ ਫੋਰੈਸਟ ਵਾਲਾ ਅਧਿਕਾਰੀ ਆਏਗਾ?
ਨਹੀਂ, ਕੋਈ ਨਹੀਂ ਪਹੁੰਚਿਆ ਜੀ ਇੱਥੇ।
ਤੁਸੀਂ ਗੱਲਬਾਤ ਕਰੀ ਕਿਸੇ ਨਾਲ?
ਨਹੀਂ, ਗੱਲਬਾਤ ਆਪਣੀ ਕੋਲ ਨੰਬਰ ਨਹੀਂ ਹੈਗਾ ਕਿਸੇ ਦਾ।
ਹਾਂ।
ਤੇ ਆਪਾਂ ਨੇ ਬਾਕੀ ਅਨਾਊਂਸਮੈਂਟ ਕਰਾਤੀ ਸੀ ਪਿੰਡ 'ਚ, ਗੁਰਦੁਆਰੇ ਦੋਨਾਂ 'ਚ। ਬਾਕੀ ਦੇਖਦੇ ਆ ਕੋਈ ਆਂਦਾ ਤਾਂ ਫਿਰ।
ਲੋਕਾਂ 'ਚ ਕਿਵੇਂ ਦਾ ਮਾਹੌਲ ਆ ਹੁਣ?
ਅਸੀਂ ਸਾਰੇ ਡਰੇ ਹੋਏ ਆ, ਖੜੇ ਆ ਤੁਹਾਡੇ ਸਾਹਮਣੇ, ਕੈਮਰਾ ਘੁਮਾ ਕੇ ਦੇਖ ਲਓ, 15-20 ਜਣੇ ਅਸੀਂ ਸਾਰੇ। ਚਲੋ ਪਿੰਡ ਦੇ, ਚੱਲ ਹੈਗਾ ਹੀ ਆ ਡਰ ਆ।
ਕਿਵੇਂ ਦੇ ਬੰਦੋਬਸਤ ਕਰੇ ਹੋਏ ਨੇ ਤੁਹਾਨੇ ਆਪਦੇ ਲੈਵਲ ਦੇ ਉੱਪਰ?
ਸਾਡੇ ਕੋਲ ਤਾਂ ਬਸ ਡੰਡੇ ਡੁੰਡੇ ਨੇ ਆਪਣੇ ਕੋਲ, ਹੋਰ ਦਾ ਕੋਈ ਬੰਦੋਬਸਤ ਹੈਗਾ ਨਹੀਂ ਕੋਈ।
ਅਸਲਾ ਤਾਂ ਹੈ ਨਹੀਂ ਜੀ, ਡੰਡੇ ਹੀ ਆ ਬਸ।
ਤੇ ਹੁਣ ਅਪੀਲ ਕੀ ਕਰਦੇ ਹੋ?
ਅਪੀਲ ਇਹ ਆ ਵੀ ਸਰਕਾਰ ਨੂੰ ਵੀ ਆਪਣੇ ਅਫਸਰ ਭੇਜੇ ਕੋਈ, ਇਹਨਾਂ ਕੀ ਜਾਂਚ ਕਰੇ ਵੀ ਆ ਕੀ ਇਹਦੇ ਪੈੜਾਂ ਦੇ ਨਿਸ਼ਾਨ ਆ, ਵੀ ਚਲੋ ਫੜਿਆ ਜਾਵੇ ਇਹਨਾਂ ਨੂੰ। ਵੀ ਚਲ ਅਸੀਂ ਬੈਠੇ ਆ, ਜਾਨੀ ਮਾਲੀ ਕਿਸੇ ਹੋਰ ਬੱਚੇ ਦਾ ਵੀ ਨੁਕਸਾਨ ਹੋ ਸਕਦਾ ਸਾਡੇ ਇੱਥੇ।
ਕੀ ਨਾਮ ਹੈ ਬਾਈ?
ਮੇਰਾ ਨਾਮ ਵੀਰੇ ਪ੍ਰੀਤ ਡਕਾਲੇ ਤੋਂ ਆ।
ਹਾਂ, ਕੀ ਕਹਿਣਾ ਚਾਹੋਗੇ ਬਾਈ ਜਿਵੇਂ ਰਾਤ?
ਵੀਰੇ, ਅਸੀਂ ਤੇਂਦੂਏ ਬਾਰੇ ਕਹਿਣਾ ਚਾਹੁੰਦੇ ਆ ਵੀ ਘੱਟੋ ਘੱਟ ਮਹੀਨੇ ਤੋਂ ਰੌਲਾ ਪੈ ਰਿਹਾ ਸਾਰੇ ਪੰਜਾਬ 'ਚ। ਹੁਣ ਆਪਣੀ ਸਾਈਡ ਆਇਆ ਜੀ, ਰਾਤ ਪਤਾ ਲੱਗਿਆ ਕਤੂਰੇ ਮਾਰਤੇ ਜੀ। ਕੋਈ ਸਰਕਾਰ ਨੂੰ ਕੋਈ ਪਤਾ ਨਹੀਂ ਜੀ, ਆਪਣਾ ਕੱਲੀਆਂ ਐਡਵਰਟਾਈਜ਼ਮੈਂਟ ਦੇ ਜ਼ੋਰ ਦੇ ਰੱਖਿਆ ਉਹਨਾਂ ਨੇ ਵੀ ਅਸੀਂ ਐਂ ਕਰਤਾ, ਐਂ ਕਰਤਾ। ਉਰੇ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਜੀ ਸਾਰਾ।
ਵੀ ਖਤਰਾ ਹੈਗਾ? ਅੱਛਾ।
ਬੱਚਿਆਂ ਨੂੰ ਵੀ ਖਤਰਾ ਜੀ, ਪਸ਼ੂਆਂ ਨੂੰ, ਸਭ ਨੂੰ ਖਤਰਾ ਜੀ। ਇਹ ਜੰਗਲੀ ਜਾਨਵਰ ਆ, ਇਹਨਾਂ ਦਾ ਕੀ ਪਤਾ ਜੀ ਕੀ ਕਰ ਦੇਣ, ਸਾਰਿਆਂ ਨੂੰ ਖਤਰਾ ਜੀ। ਇਹ ਹੁਣ ਦੇਖੋ ਜੀ, ਆਪਣੇ ਘਰੇ ਆਏ ਨੇ, ਘਰੇ ਆ ਗਏ ਜੀ ਰਾਤ, ਜੇ ਬਾਹਰ ਹੋਵੇ ਤਾਂ ਵੀ ਹੈ ਜੀ। ਇੱਧਰ ਸਾਰੀ ਕੰਧ ਲਹੂ ਨਾਲ ਲਿਬੜੀ ਹੋਈ ਹੈ ਜੀ।
ਸਾਰੀ ਕੰਧ ਲਪੇਟ,
ਤੁਹਾਨੂੰ ਕਦੋਂ ਪਤਾ ਲੱਗਿਆ ਬਾਈ?
ਸਾਨੂੰ ਅੱਜ ਸਵੇਰੇ ਹੀ ਪਤਾ ਲੱਗਿਆ ਜੀ, ਹਲੇ ਬਾਕੀ ਹੋਰ ਪਤਾ ਲੱਗੂਗਾ ਜੀ ਜਿਉਂ ਜਿਉਂ ਦਿਨ ਚੜੂਗਾ। ਹਲੇ ਤਾਂ ਉਰੇ ਉਹ ਆਇਆ ਜੀ।